ਇਹ ਖਾਸ ਖਬਰ ਉਹਨਾਂ ਲੋਕਾਂ ਲਈ ਆ ਜਿਹੜੇ ਸਟੱਡੀ ਵੀਜ਼ੇ ਤੇ, ਵਰਕ ਪਰਮਿਟ ਤੇ ਐਂਡ ਵਿਜ਼ਟਰ ਵੀਜ਼ੇ ਤੇ ਕੈਨੇਡਾ ਜਾ ਚੁੱਕੇ ਆ ਜਾਂ ਫਿਰ ਕੈਨੇਡਾ ਜਾਣਾ ਚਾਹੁੰਦੇ ਆ, ਕਿਉਂਕਿ ਕੈਨੇਡਾ ਵੱਲੋਂ ਕੁਝ ਰੂਲਸ ਆ ਜੋ ਚੇਂਜ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਆਲਮੋਸਟ ਬਹੁਤ ਜਲਦੀ ਤੁਹਾਨੂੰ ਆਫੀਸ਼ੀਅਲੀ ਵੀ ਇਹ ਦੇਖਣ ਨੂੰ ਮਿਲ ਜਾਏਗਾ IRCC immigration ਦੀ ਵੈਬਸਾਈਟ ਦੇ ਉੱਤੇ। ਤੁਸੀਂ ਉੱਥੇ ਜਾ ਕੇ ਵੀ ਦੇਖ ਸਕਦੇ ਹੋ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ ਜੀ, ਪਹਿਲੀ ਵਾਰ ਚੈਨਲ ਤੇ ਆਏ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਜੇ ਵੀਡੀਓ ਦੇ ਵਿੱਚ ਦਿੱਤੀ ਗਈ ਇਨਫੋਰਮੇਸ਼ਨ ਤੁਹਾਨੂੰ ਬਹੁਤ ਚੰਗੀ ਲੱਗੇ ਤਾਂ ਉੱਪਰ ਤੁਹਾਨੂੰ ਇੱਕ ਲਾਈਕ ਦਾ ਬਟਨ ਦਿਖ ਰਿਹਾ ਹੋਊਗਾ, ਉਸ ਤੇ ਜਰੂਰ ਕਲਿੱਕ ਕਰਿਓ ਤੇ ਕਮੈਂਟ ਵਿੱਚ ਆਪਦੇ ਸੁਝਾਅ ਜਰੂਰ ਦਿਓ। ਸਾਡਾ ਕੰਮ ਸਿਰਫ ਤੁਹਾਨੂੰ ਸੇਵ ਕਰਨਾ ਹੈ, ਇਨਫੋਰਮੇਸ਼ਨ ਪ੍ਰਵਾਉਣਾ ਹੈ। ਡਿਸੀਜਨ ਤੁਹਾਡੇ ਹੈ ਕਰਨਾ ਕਿਵੇਂ ਆ ਲਾਈਫ ਦੇ ਵਿੱਚ, ਕਿਉਂਕਿ ਪੈਸਾ ਤੁਹਾਡਾ ਲੱਗਾ ਹੈ, ਟਾਈਮ ਤੁਹਾਡਾ ਲੱਗ ਰਿਹਾ ਹੈ ਐਂਡ ਫਿਊਚਰ ਤੁਹਾਡਾ ਹੈ। ਗੱਲ ਕਰਾਂਗੇ ਹੁਣ ਟੂਰਿਸਟ ਵੀਜ਼ੇ ਦੀ ਫਸਟ ਆਫ ਆਲ, then ਗੱਲ ਕਰਦੇ ਹਾਂ ਆਪਾਂ ਵਿਜ਼ਟਰ ਵੀਜ਼ੇ ਦੀ, ਵਰਕ ਪਰਮਿਟ the and student ਵੀਜ਼ੇ ਦੀ। ਕੈਨੇਡਾ ਵੱਲੋਂ ਜਦੋਂ ਵੀ ਕੈਨੇਡਾ ਦੇ ਵਿੱਚ ਕੋਈ ਵੀ ਪੰਜਾਬੀ ਜਾਂ ਕੋਈ ਵੀ ਭੈਣ ਕੋਈ ਵੀ ਕ੍ਰਿਮੀਨਲ ਕੇਸ ਦੇ ਵਿੱਚ ਫਸ ਜਾਂਦੇ ਸੀ ਜਾਂ ਕੋਈ ਵੀ ਕ੍ਰਾਈਮ ਕਰਦੇ ਸੀ ਜਾਂ ਫਿਰ ਕੋਈ ਵੀ ਟਾਈਪ ਦੀ ਇਨਫੋਰਮੇਸ਼ਨ ਕੈਨੇਡਾ ਗੌਰਮੈਂਟ ਕੋਲੇ ਜਾਂ ਪੁਲਿਸ ਕੋਲੇ ਆਉਂਦੀ ਸੀ, ਉਹਨਾਂ ਨੂੰ ਪੁਲਿਸ ਫੜ ਕੇ ਜੇਲ੍ਹ ਦੇ ਵਿੱਚ ਲੈ ਜਾਂਦੀ ਸੀ ਤੇ ਵਕੀਲ ਉਹਨਾਂ ਦੀ ਜ਼ਮਾਨਤ ਕਰਾ ਕੇ ਉਹਨਾਂ ਨੂੰ ਛੁਡਵਾ ਲੈਂਦਾ ਸੀ। ਪਰ ਅੱਜ ਤੋਂ ਇਹ ਕੁਝ ਨਹੀਂ ਹੋਵੇਗਾ। ਉਹਨਾਂ ਨੇ ਅਨਾਉਂਸਮੈਂਟ ਕੀਤੀ ਹੈ, ਜਦੋਂ ਵੀ ਕੋਈ ਵੀ, ਚਾਹੇ ਕੋਈ ਪੰਜਾਬੀ ਹੈ, ਚਾਹੇ ਕੋਈ ਭਾਰਤੀ ਹੈ, ਕਿਤੋਂ ਵੀ ਬਿਲੋਂਗ ਕਰਦਾ ਹੈ ਕਿਸੇ ਵੀ ਕੰਟਰੀ ਦੇ ਵਿੱਚੋਂ, ਖਾਸ ਕਰ ਕਰ ਇੰਡੀਆ, ਜੇਕਰ ਉਹ ਕਿਸੇ ਵੀ ਕ੍ਰਿਮੀਨਲ ਰਿਕਾਰਡ ਦੇ ਵਿੱਚ ਪਾਇਆ ਜਾਂਦਾ ਹੈ, ਚਾਹੇ ਉਹ ਕਿਸੇ ਵੀ ਵੀਜ਼ੇ ਦੇ ਉੱਤੇ ਆਇਆ ਹੋਵੇ, ਟੂਰਿਸਟ, ਵਿਜ਼ਟਰ, ਸਟੂਡੈਂਟ ਵੀਜ਼ਾ, ਅਸੀਂ ਉਸ ਦਾ ਵੀਜ਼ਾ ਨਾਲ ਦੀ ਨਾਲ ਕੈਂਸਲ ਕਰ ਦੇਵਾਂਗੇ। ਮਤਲਬ ਕਿ ਉਹਨੂੰ ਜੇਲ੍ਹ ਨਹੀਂ ਹੋਊਗੀ, ਉਹਦੀ ਕੋਈ ਵਕੀਲ ਜ਼ਮਾਨਤ ਨਹੀਂ ਕਰਾ ਪਾਊਗਾ, ਉਹਦੀ ਕੋਈ ਸਿਫਾਰਿਸ਼ ਨਹੀਂ ਚੱਲੂਗੀ, ਜਿਵੇਂ ਪਹਿਲਾਂ ਇਹ ਸਾਰਾ ਕੁਝ ਹੁੰਦਾ ਸੀ। ਰਾਈਟ now ਉਹਨਾਂ ਦੇ ਅਸੀਂ ਉਹਨਾਂ ਦਾ ਵੀਜ਼ਾ ਕੈਂਸਲ ਕਰਾ ਕੇ ਉਹਨਾਂ ਨੂੰ ਡਿਪੋਰਟ ਕਰਕੇ ਇੰਡੀਆ ਭੇਜ ਦੇਵਾਂਗੇ। ਤਾਂ ਸੋ ਬਚ ਕੇ ਰਹੋ। ਉਸ ਤੋਂ ਬਾਅਦ ਗੱਲ ਕਰਦੇ ਹਾਂ ਮੇਨ ਵਿਜ਼ਟਰ ਵੀਜ਼ੇ ਵਾਲਿਆਂ ਦੀ, ਜਿਹੜੇ 15 ਤੋਂ 20 ਦਿਨ ਲਾ ਕੇ ਕੈਨੇਡਾ ਦੇ ਵਿੱਚ ਵਾਪਸ ਆ ਚੁੱਕੇ ਆ ਇੰਡੀਆ, ਉਹ ਆਪਦਾ ਸਾਵਧਾਨ ਰਹਿਣ, ਥੋੜ੍ਹਾ ਜਿਹਾ ਬਚ ਕੇ ਰਹਿਣ, ਕਿਉਂਕਿ ਉਹਨਾਂ ਨੂੰ ਵੀਜ਼ਾ ਲੈਣ ਦੇ ਵਿੱਚ ਹੁਣ ਦੁਬਾਰਾ ਮੁਸ਼ਕਲ ਆ ਸਕਦੀ ਹੈ। ਧੰਨਵਾਦ ਇਸ ਵੀਡੀਓ ਵੇਖਣ ਨੂੰ। ਚੰਗੀ ਲੱਗੀ ਇਨਫੋਰਮੇਸ਼ਨ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ।